ਹੋਰ ਮੰਗਾ ਸਿਆਂ, ਵਾਹਿਗੁਰੂ ਜੀ ਕਾ ਖਾਲਸਾ,
ਆ ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ?
ਆ ਜੀ ਵਧੀਆ baba ji, ਆਪ ਬੈਠੋ ਗੁਰਮੁਖ ਸਿੰਘ ਜੀ। ਹੋਰ ਸੁਣਾਓ, ਘਰ ਪਰਿਵਾਰ ਠੀਕ ਆ ਸਭ?
ਹਾਂ ਵਧੀਆ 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 ਮੰਗਾ ਸਿਆਂ, ਤੂੰ ਸੁਣਾ, ਠੀਕ ਆ?
ਹਾਂਜੀ ਹਾਂਜੀ ਵਧੀਆ ਜੀ ਗੁਰਮੁਖ ਸਿੰਘ ਜੀ, ਤੁਸੀਂ ਸੁਣਾਓ?
ਹਾਂ ਬਸ ਵਧੀਆ ਮੰਗਾ ਸਿਆਂ, ਮੈਂ ਇੱਕ ਤੈਨੂੰ ਸੇਵਾ ਲਾਉਣ ਆਇਆ ਵਾਂ।
ਹਾਂਜੀ।
ਵੀ ਆਪਾਂ ਜਿਹੜਾ ਸਾਲਾਨਾ ਅ, ਸਮਾਗਮ ਕਰਾਉਣੇ ਨਾ ਆਪਾਂ ਗੁਰਦੁਆਰਾ ਸਾਹਿਬ।
ਹਾਂਜੀ ਹਾਂਜੀ ਗੁਰਦੁਆਰਾ ਸਾਹਿਬ।
ਹਾਂ, ਤੇ ਉਹ ਕਰਵਾ ਰਹੇ ਆ।
ਆ, ਠੀਕ ਆ ਜੀ।
ਤੇ ਉਹਦੇ ਵਿੱਚ ਤੁਹਾਨੂੰ ਪਤਾ ਵੀ ਲੰਗਰ ਵੀ ਬਣਨੇ ਆ, ਸਬਜ਼ੀਆਂ ਬਣਨੀਆਂ ਵਾ, ਤੇ ਉੱਥੇ ਸਾਨੂੰ ਆ ਬਾਲਣ ਦੀ ਲੋੜ।
ਹਾਂਜੀ।
ਤੇ ਬਾਲਣ ਦੀ ਜਿਹੜੀ ਆ ਸੇਵਾ ਤੈਨੂੰ ਲਾ ਦਿੱਤੀ ਗਈ ਆ।
ਹਾਂਜੀ ਹਾਂਜੀ ਕੋਈ ਨਹੀਂ ਜੀ।
ਤੇ ਆਪਾਂ ਤੁਹਾਡੀ ਸੇਵਾ ਲਾਉਣੀ ਆ ਵੀ ਸੁੱਖੇ ਨੂੰ ਵੀ ਕਹਿਤਾ ਮੈਂ।
ਹਾਂਜੀ।
ਇੱਕ ਸਰਜੀਤ ਨੂੰ ਕਹਿਤਾ ਵਾ।
ਹਾਂਜੀ।
ਇੱਕ ਬਲਦੇਵ ਨੂੰ ਕਹਿਤਾ ਵਾ। ਤੇ ਇੱਕ ਹਰਜੀਤ ਨੂੰ ਕਹਿਤਾ ਵਾ।
ਠੀਕ ਆ ਜੀ। ਠੀਕ ਆ ਜੀ।
ਤੇ ਤੇਰੀ ਵੀ ਨਾਲ ਡਿਊਟੀ ਉਹਨਾਂ ਦੇ ਨਾਲ ਲਾਤੀ ਆ ਵੀ ਤੁਸੀਂ ਬਾਲਣ ਵੱਢ ਕੇ ਲਿਆਉਣਾ ਵਾ।
ਠੀਕ ਆ baba ji.
ਤੇ ਤੂੰ ਆਪ ਜ਼ਰੂਰ ਆਉਣਾ ਵਾ ਤੇ ਨਾਲ ਆਪਣੇ ਜਵਾਈ ਨੂੰ ਵੀ ਲੈ ਕੇ ਆਉਣਾ ਵਾ।
ਉਹ baba ji, ਮੈਂ ਤਾਂ ਜ਼ਰੂਰ ਆਉਂਗਾ, ਪਰ ਜਵਾਈ ਨੂੰ ਤੁਹਾਨੂੰ ਆਪ ਕਹਿਣਾ ਪੈਣਾ ਜੇ।
ਕਿਉਂ, ਕੀ ਗੱਲ ਆ?
ਉਹ ਮੈਂ ਤੇ ਸੋਚਿਆ ਸੀ ਵੀ ਮੇਰੀ ਕੱਲੀ ਕੱਲੀ ਕੁੜੀ ਆ, ਉਹਦਾ ਵਿਆਹ ਕਰੂੰਗਾ ਤੇ ਜਵਾਈ ਨੂੰ ਪੁੱਤਾਂ ਵਾਂਗੂ ਪਿਆਰ ਕਰੂੰਗਾ, ਪਰ ਅੱਗਿਓਂ ਜਵਾਈ ਤੇ ਮੈਨੂੰ ਸੂਈ ਕੁੱਤੀ ਵਾਂਗੂ ਪੈਂਦਾ।
ਉਹ ਨਹੀਂ ਮੰਗਾ ਸਿਆਂ, ਇਦਾਂ ਨਹੀਂ ਬੋਲੀਦਾ ਹੁੰਦਾ, ਆਪਾਂ ਧੀ ਦੇ ਕੇ ਪੁੱਤ ਬਣਾਇਆ ਵਾ।
ਉਹ ਮੈਂ ਤੇ ਪੁੱਤ ਬਣਾਉਣਾ ਗੁਰਮੁਖ ਸਿਆਂ, ਪਰ ਉਹਦੇ ਪੁੱਤ ਬਣਦੇ ਲੱਛਣ ਨਹੀਂ ਹੈਗੇ। ਘਰੋਂ ਕੁੱਤ ਕਲੇਸ਼ ਜਾਵੇ ਤੇ ਮੈਂ ਕਿਸੇ ਪਾਸੇ ਜਾਵਾਂ?
ਉਹ ਮੰਗਾ ਸਿਆਂ, ਕੁੱਤ ਕਲੇਸ਼ ਤੁਹਾਡੇ ਘਰ ਆਪੇ ਰਹਿਣਾ ਵਾ। ਕਦੀ ਗੁਰਦੁਆਰਾ ਸਾਹਿਬ ਗਿਆ ਕਦੀ? ਮੈਂ ਤਾਂ ਤੈਨੂੰ ਜਾਂਦੇ ਵੇਖਿਆ ਨਹੀਂ ਕਦੀ, ਤੇ ਤਦੇ ਤੂੰ ਬੇਮੁਖ ਹੋਇਆ ਗੁਰੂ ਸਾਹਿਬ ਤੋਂ। ਗੁਰਬਾਣੀ 'ਚ ਗੁਰੂ ਸਾਹਿਬ ਨੇ ਫਰਮਾਨ ਕੀਤਾ ਵਾ, ਪਰਮੇਸ਼ਰ ਦੇ ਭੁੱਲਿਆਂ ਵਿਆਪਨ ਸਭੇ ਰੋਗ। ਜਦੋਂ ਮਹਾਰਾਜ ਨੂੰ ਆਪਾਂ ਭੁੱਲਦੀ ਹੈ ਨਾ, ਕਦੀ ਦਰਸ਼ਨ ਨਾ ਕੀਤੇ ਹੋਣ, ਫਿਰ ਸਾਡੇ ਰੋਗ ਸ਼ੁਰੂ ਹੋ ਜਾਂਦੇ ਆ। ਇਹ ਕਰਕੇ ਗੁਰਦੁਆਰਾ ਸਾਹਿਬ ਆਇਆ ਕਰੋ ਤੇ ਦਰਸ਼ਨ ਕਰਿਆ ਕਰੋ।
ਨਹੀਂ ਜੀ, ਮੈਂ ਹੁਣ ਜ਼ਰੂਰ ਆਉਂਗਾ ਗੁਰਦਾਰੇ।
ਚੰਗਾ ਮੰਗਾ ਸਿਆਂ ਫਿਰ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।